ਉਧਰ ਮੋਗਾ ਦੇ ਵਿੱਚ ਦਿਨ ਦਿਹਾੜੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਦੇ ਮਾਮਲੇ ਸਾਹਮਣੇ ਆ ਰਹੇ ਨੇ, ਪਰ ਹੁਣ ਇਹ ਚੋਰੀ ਦਾ ਅਜੀਬ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਨਵ-ਵਿਆਹੁਤਾ ਲੜਕੀ ਨੇ ਐਕਟਿਵਾ ਚੋਰੀ ਕੀਤੀ ਹੈ ਤੇ ਜਿਸ ਦੀ ਸੀਸੀਟੀਵੀ ਦੇ ਵਿੱਚ ਤਸਵੀਰਾਂ ਕੈਦ ਹੋ ਗਈਆਂ ਨੇ। ਤਾਂ ਦੱਸਦੇ ਕਿ ਨਵ-ਵਿਆਹੁਤਾ ਲੜਕੀ ਆਪਣੇ ਪਤੀ ਦੇ ਨਾਲ ਮਿਲ ਕੇ ਵਾਹਨ ਚੋਰੀ ਕਰਦੀ ਸੀ, ਤਾਂ ਲੋਕਾਂ ਨੇ ਦੋਵਾਂ ਪਤਾ ਪਤੀ ਪਤਨੀ ਨੂੰ ਫੜ ਕੇ ਪੁਲਿਸ ਹਵਾਲੇ ਕਰ ਦਿੱਤਾ ਹੈ ਅਤੇ ਉਹਨਾਂ ਕੋਲੋਂ ਚਾਬੀਆਂ ਦਾ ਬੰਡਲ ਅਤੇ ਤਿੰਨ ਚਾਰ ਗੱਡੀਆਂ ਦੀ ਆਰਸੀ ਵੀ ਬਰਾਮਦ ਹੋਈ ਹੈ।
ਕਿਹਨੂੰ ਫੜਿਆ ਇਹ ਕੌਣ ਹੈ?
ਇਹ ਵੀਰੇ ਮੈਂ ਆਪਣੀ ਸ਼ਾਪ ਆ ਰਾਮਗੰਜ ਦੇ ਵਿੱਚ ਸਲੂਨ ਆ, ਤੇ ਉੱਥੇ ਮੈਂ ਤਾਂ ਸ਼ਾਪ ਤੇ ਸੀਗਾ, ਕਸਟਮਰ ਆਏ ਹੋਏ ਸੀ ਤੇ ਮੈਂ ਉਹਨਾਂ ਨਾਲ ਡੀਲ ਕਰ ਰਿਹਾ ਸੀਗਾ ਤੇ ਆਪਣੀ ਫਰੰਟ ਸ਼ਾਪ ਮੁੰਡੇ ਦੀ, ਤੇ ਉਹਨੇ ਆ ਕੇ ਦੱਸਿਆ ਵੀ ਕੁੜੀ ਐਂ ਕਰਕੇ ਚਾਬੀ ਲਾ ਰਹੀ ਸੀਗੀ ਮੇਰੀ ਐਕਟਿਵਾ ਨੂੰ। ਤੇ ਜਦੋਂ ਕਸਟਮਰ ਗਏ, ਮੈਂ ਬਾਹਰ ਨਿਕਲ ਕੇ ਦੇਖਿਆ ਤੇ ਮੈਂ ਮੁੰਡੇ ਨੂੰ ਪੁੱਛਿਆ, ਮੈਂ ਕਿਹਾ ਵੀ ਕੀ ਕਿੱਥੇ ਆ ਕੁੜੀ ਉਹ? ਮੁੰਡੇ ਨੂੰ ਮਗਰ ਗਏ ਆ ਤੇ ਵਾਪਸ ਆ ਰਹੀ ਸੀ, ਰਾਮਗੰਜ ਦੀ ਨੁੱਕਰ ਤੇ ਹੀ ਸੀਗੇ। ਤੇ ਮੈਂ ਟਿੱਕੀ ਢਾਬੇ ਕੋਲ ਆ ਕੇ ਰੋਕ ਲਿਆ। ਮੈਂ ਕਿਹਾ ਤੂੰ ਮੇਰੀ ਐਕਟਿਵਾ ਨੂੰ ਚਾਬੀ ਲਾਈ ਆ? ਕਹਿੰਦਾ ਨਹੀਂ ਬਈ, ਮੈਂ ਲਾਈ ਨਹੀਂ। ਮੈਂ ਕਿਹਾ ਮੇਰੇ ਕੋਲ ਰਿਕਾਰਡਿੰਗ ਪਈ ਆ, ਨਾਲ ਦੇ ਕੈਮਰੇ ਮੁੰਡੇ ਨੇ ਦੱਸਿਆ। ਕਹਿੰਦੇ ਮੰਨ ਗਈ। ਬਾਅਦ 'ਚ ਇੱਥੇ ਪਿੱਛੋਂ ਮੁੰਡੇ ਹੋਰ ਆ ਗਏ, ਉਹਨਾਂ ਨੇ ਕਹਿੰਦੇ ਸਾਡੀ ਸਾਡੀ ਐਕਟਿਵਾ ਕਿਸੇ ਦੇ ਮੋਟਰਸਾਈਕਲ ਕੁਛ ਚੋਰੀ ਹੋਇਆ ਵਾ। ਫਿਰ ਮੰਨ ਗਏ ਤੇ ਉਹਦੇ ਪਰਸ ਚੋਂ ਚਾਬੀਆਂ ਨਿਕਲੀਆਂ ਵਾਹਵਾ ਸਾਰੀਆਂ। ਜਿਹੜੀ ਮੇਰੇ ਜਾਣੀ ਕਿ ਆ ਗੁੱਛਾ ਨਿਕਲਿਆ ਦੇਖੋ ਜੀ, ਜਿਹੜੀ ਮੇਰੀ ਐਕਟਿਵਾ ਨੂੰ ਚਾਬੀ ਲਾਈ ਸੀ ਉਹ ਵੀ ਉਹਦੇ ਕੋਲ ਨਿਕਲੀ ਹੈ ਜੀ। ਤੇ ਇੱਥੇ ਆ ਕੇ ਮਗਰ ਹੋਰ ਮੁੰਡੇ ਆ ਗਏ ਜਿਹੜੇ, ਫਿਰ ਉਹਦੇ ਤਹਿ ਤੇ ਸਰ ਫ- ਫੜ ਕੇ ਪੁੱਛ ਪੜਤਾਲ ਹੋਈ ਆ, ਫਿਰ ਮੰਨ ਗਏ, ਕਹਿੰਦੇ ਚੋਰੀ ਕੀਤੀ ਆ। ਇੱਕ ਐਕਟਿਵਾ ਕਹਿੰਦੇ ਚੋਰੀ ਕਰਕੇ ਬੈਂਕ ਮੂਹਰੇ ਖੜੀ ਕੀਤੀ ਆ। ਇਹ ਗੱਲ ਬਾਤ ਮਿੱਤਲ ਹਸਪੀਟਲ ਕੋਲ, ਮਿੱਤਲ ਹਸਪੀਟਲ ਕੋਲ।
ਕੌਣ ਕੌਣ ਸੀਗੇ? ਦੋ ਜਣੇ ਆ।
ਇਹ ਮੁੰਡਾ ਕੁੜੀ ਸੀਗੀ, ਹਸਬੈਂਡ ਵਾਈਫ ਕਹਿੰਦੇ ਆ ਇਹ, ਬਾਕੀ ਕੋਈ ਪਤਾ ਨਹੀਂ, ਬਾਕੀ ਪੁੱਛ ਪੜਤਾਲ ਹੋ ਨਹੀਂ ਵੀਰੇ, ਇਹਨਾਂ ਦਾ ਨਹੀਂ ਪਤਾ। ਕਾਰ ਤੇ ਫਿਰੋਜ਼ਪੁਰ ਲਿਖਿਆ ਵਾ ਇਹਨਾਂ ਦੇ, ਜਿਹੜਾ ਆਧਾਰ ਕਾਰਡ ਚੈੱਕ ਕੀਤੇ ਆ, ਫਿਰੋਜ਼ਪੁਰ ਲਿਖਿਆ ਸੀ। ਇੱਥੇ ਫਿਰ ਕੀਤਾ ਕਾਲ ਮੁੰਡਿਆਂ ਨੇ।
ਰਾਜਵੀਰ ਆ ਜੀ।
ਕਿੱਥੋਂ ਦਾ ਰਹਿਣ ਵਾਲਾ?
ਵੀਰੇ, ਫਿਰੋਜ਼ਪੁਰ ਦਾ ਰਹਿਣ ਵਾਲਾ।
ਤੁਸੀਂ ਅੱਜ ਫੜੇ ਗਏ ਹੋ, ਲੋਕ ਚੋਰ ਲੋਕਾਂ ਦੀ ਐਕਟਿਵਾ ਚੋਰੀ ਕਰਦੇ, ਕੀ ਮਾਮਲਾ ਕੀ ਹੈ?
ਵੀਰੇ, ਕੁਛ ਨੀ, ਮੈਨੂੰ ਮੈਂ ਸਿਰਫ ਨਾਲ ਬਹਿ ਜਾਂਦਾ ਸੀਗਾ। ਇਹ ਮੈਨੂੰ ਇਹ ਸੀਗਾ ਇਹ ਸਲੂਨ ਤੇ ਲੱਗੀ ਕਿਤੇ, ਚਲ ਇਹ ਸਲੂਨ ਵਾਲੇ ਦੀ ਲਿਆਉਂਦੀ ਹੋਊਗੀ ਐਕਟਿਵਾ।
ਕੌਣ ਹੈ ਇਹ?
ਮੇਰੀ ਵਾਈਫ ਆਏ।
ਨਹੀਂ ਤੇ ਫਿਰ ਤੂੰ ਨਾਲ ਤਾਂ ਬੈਠ ਕੇ ਜਾਂਦਾ ਰਿਹਾ ਸੀ, ਵੀਡੀਓ ਤੇਰੀ ਸ਼ਰਮ ਆਈਆਂ।
ਸਰ ਜੀ, ਮੈਂ ਇੰਨੀ ਗਰੰਟੀ ਦਿੰਦਾ, ਮੈਂ ਜਿੰਦੀ ਜਿੰਦੀ ਐਕਟਿਵਾ, ਮੈਨੂੰ ਨੰਬਰ ਦੱਸ ਦਿਓ, ਸਾਰਾ ਕੁਝ ਦੱਸ ਦਿਓ।
ਨਹੀਂ, ਤੁਸੀਂ ਨਾਲ ਨਹੀਂ ਸੀਸੀਟੀਵੀ।
ਮੈਂ ਸਰ ਵੀਰੇ, ਮੈਂ ਦਵਾਉਂਗਾ ਸਰ ਜੀ, ਮੈਂ ਦਵਾਉਂਗਾ।
ਨਹੀਂ ਨਹੀਂ, ਸੀਸੀਟੀਵੀ
ਤੇਰੀਆਂ ਵਾਇਰਲ ਹੋਈਆਂ ਜਿਹਦੇ ਵਿੱਚ ਨਾਲ ਬੈਠ ਕੇ ਜਾਣਾ।
ਹਾਂਜੀ, ਮੈਂ ਜਾਂਦਾ ਜੀ।
ਤੈਨੂੰ ਨਹੀਂ ਪਤਾ ਸਕੂਟੀ ਚੋਰੀ ਦੀ ਹੈ?
ਸਰ ਜੀ, ਮੈਨੂੰ ਪੁੱਛਦਾ ਰਹਾਂ ਕਹਿੰਦੀ ਆ।
ਕੱਲ ਇੱਕ ਮਿੱਤਲ ਰੋਡ ਤੋਂ ਸੀਸੀਟੀਵੀ ਆਈ ਹੈਗੀ ਉਹਦੇ।
ਸਰ ਜੀ, ਪਰ ਉਹ ਵੀ ਦਵਾਉਂਗਾ ਸਰ ਜੀ, ਦਵਾਉਂਗਾ ਸਰ ਜੀ, ਦਵਾਉਂਗਾ, ਸਾਰਿਆਂ ਨੂੰ ਦਵਾਉਂਗਾ ਸਰ ਜੀ, ਸਾਰਿਆਂ ਦੀ ਜਿੰਨੀ ਤੱਕ।